ਕੀ ਹਾਲ ਆ ਬਾਈ ਜੀ? ਤੇ ਅੱਜ ਫੋਨ ਆਪਣਾ ਦੂਜੇ ਤੇ ਆ, ਵੀਡੀਓ ਜੀ ਹੋਈ ਜਾਂਦੀ ਆ ਸੈੱਟ ਜੀ। ਤੇ ਹੁਣ ਛੱਡਦੇ ਆ ਇਕੱਲੇ ਅੱਜ ਬੱਚੇ ਚਾਰ ਛੱਡਾਂਗੇ, ਤੇ ਜਿਹੜੇ ਦੋ ਪੱਟੇ ਹੋਏ ਆ ਉਹਨਾਂ ਨੂੰ ਲਾਵਾਂਗੇ ਅੱਜ ਗੁੜ ਵਗੈਰਾ, ਠੀਕ ਹੈ। ਗੁੜ ਲਾ ਕੇ ਉਹਨਾਂ ਨੂੰ ਬਿਠਾਉਣੇ ਅੱਜ। ਨਾ ਇਕੱਲੇ ਬੱਚੇ ਜਿਹੜੇ ਉਡਾਉਣ ਵਾਲੇ ਆ। ਆਹ ਬੱਚੇ ਆਪਣੇ ਸੈੱਟ ਹੈ, ਆਹ ਆਪੀ ਲੱਗ ਗਏ ਦਾਣਾ ਵਗੈਰਾ ਚੋਣ, ਇਹਨਾਂ 'ਚ ਪਾਣੀ ਵਗੈਰਾ ਦੇ ਦਾਂਗੇ। ਤੇ ਉੱਡਣ ਵਾਲੇ ਆਪਣੇ ਹੈਗੇ ਨੇ ਚਾਰ, ਚਾਰੇ ਚਾ ਕੱਢਦੇ ਆ ਬਈ ਉਹ। ਤੇ ਯਾਰ ਬਈ ਭੁੱਲ ਗਏ ਯਾਰ ਅੱਜ ਬੰਦੇ ਨੂੰ ਫੋਨ ਕਰਨਾ। ਕਾਹਤੋਂ ਆਪਾਂ ਇਹ ਹੁਣ ਨਾ ਆਪਣਾ ਕੋਈ ਯਾਰ ਬੰਦਾ ਕਿ ਜੁੜਿਆ ਹੋਇਆ ਕਿ ਇਕੱਠੇ ਹੋਈਏ ਤਿੰਨ ਚਾਰ ਜਣੇ, ਫਿਰ ਤਾਂ ਤਿੰਨ ਚਾਰ ਜਣੇ ਨਾਲ ਕੰਮ ਵੀ ਹੋ ਜਾਂਦਾ ਨਾ। ਹੁਣ ਇਕੱਲਾ ਬੰਦਾ ਇਕੱਲਾ ਬੰਦਾ ਕੀ ਕੀ ਕਰੇ ਯਾਰ। ਮੈਂ ਆਪਦਾ ਵੀ ਦੇਖਣਾ ਯਾਰ, ਹਜੇ ਜੋਬ ਵਗੈਰਾ ਦੇ ਵੀ ਚੱਲੀ ਜਾਂਦਾ ਕਿ ਲੱਗ ਜੀ ਨਾ, ਸਾਰਾ ਕੁਝ ਦੇਖਣਾ ਪੈਂਦਾ ਯਾਰ। ਚਲੋ ਕੋਈ ਉਹ ਬਾਅਦ ਦੀਆਂ ਗੱਲਾਂ, ਚਾ ਕਰਾ ਦਾਂਗੇ ਖੁੱਡੇ ਵਗੈਰਾ ਸਾਫ਼, ਕੋਈ ਨਾ ਬਈ ਕੱਲ੍ਹ ਨੂੰ ਕਰਾ ਦਾਂਗੇ, ਜੇ ਕੱਲ੍ਹ ਨਾ ਲੱਗਿਆ ਟਾਈਮ ਪਰਸੋਂ ਕਰਾ ਦਾਂਗੇ। ਤੇ ਓਨੇ ਦਿਨ ਆਪਾਂ ਅੱਜ ਧੁੱਪਾਂ ਲਵਾਉਣੇ ਆ। ਅੱਜ ਕਰਦੇ ਹਾਂ ਦੋ ਕਬੂਤਰ ਆ, ਦੋ ਕਬੂਤਰਾਂ ਨੂੰ ਕਰਦੇ ਆ ਬਦਾਮ ਸਟਾਰਟ। ਇੱਕ ਉਹ ਬੈਠਾ ਬਈ ਖੱਟੀਆਂ ਦਾ ਕਬੂਤਰ, ਇਹਨੂੰ ਕਰਦੇ ਆ ਬਦਾਮ ਸਟਾਰਟ। ਤੇ ਇੱਕ ਇਹਨਾਂ ਕਬੂਤਰ ਉਹ ਬੈਠਾ ਬਈ ਚਿੱਟੀਆਂ ਦਾ, ਠੀਕ ਹੈ। ਇਹ ਦੋ ਇਹਨਾਂ ਦੋਨਾਂ ਦੀ ਕੰਨੀਆਂ ਠੀਕ ਹੈ ਬਈ, ਇਹਨਾਂ ਦੋਨਾਂ ਨੂੰ ਅੱਜ ਕਰਦੇ ਆ ਬਦਾਮ ਸਟਾਰਟ, ਇੱਕ ਉਹ ਖੱਟੀਆਂ ਵਾਲੇ ਤੇ ਉਹ ਚਿੱਟੀਆਂ ਵਾਲੇ ਤੇ ਬਈ, ਠੀਕ ਹੈ। ਧੁੱਪਾਂ ਇਹਨਾਂ ਨੂੰ ਲਵਾਉਣੇ ਅੱਜ ਗੁੜ ਦੇ ਕੇ। ਤੇ ਆਪਾਂ ਜਿਹੜੇ ਆਪਣੇ ਚਾਰ ਬੱਚੇ ਆ, ਇਹ ਆਪਣੇ ਚਾਰ ਬੱਚੇ ਬਈ, ਇਹਨਾਂ ਨੂੰ ਕੱਢਦੇ ਆ, ਠੀਕ ਹੈ। ਪਹਿਲਾ ਬੱਚਾ ਆਪਣਾ ਉਹ ਆਪਾਂ ਇਹਨੂੰ ਚੱਕ ਲੈਂਦੇ ਆ, ਆਹ ਲੱਖੇ ਨੂੰ ਬਾਹਰ ਨੂੰ ਕਰਦੇ ਆ। ਤੇ ਦੂਜਾ ਬੱਚਾ ਆਪਣਾ ਲਾਲ ਹੋ ਗਿਆ ਬਈ, ਦੋ। ਤੀਜਾ ਬੱਚਾ ਆਪਣਾ ਕਾਲ ਕੰਤਾ ਹੋ ਗਿਆ ਬਈ, ਤਿੰਨ। ਤੇ ਚੌਥਾ ਬੱਚਾ ਬਈ ਆਪਣਾ ਨੀਲਾ ਹੋ ਗਿਆ, ਚਾਰ। ਲੈ ਬਈ ਚਾਰੇ ਬੱਚੇ ਆਪਾਂ ਕੱਢ ਲੈਂਦੇ ਹਾਂ ਬਾਹਰ ਨੂੰ। ਇਹਨਾਂ ਨੂੰ ਕਰਦੇ ਆ ਗੇੜੇ ਤੇ, ਤੇ ਦਾਣਾ ਚੱਕਦੇ ਆ ਬਸ। ਚੱਕ ਬਈ, ਦਾਣਾ ਵੀ ਗਿਆ ਖਿੱਲਰ ਤੇ ਬੱਚੇ ਗਏ ਡਰ ਕੇ ਉੱਡ, ਠੀਕ ਹੈ ਚਾਰੇ। ਉਹ ਬਿੱਲਾ ਬਈ ਕੋਠੇ ਤੇ, ਕਿਆ ਬਾਤ ਹੈ। ਬਿੱਲਾ ਹੋਊਗਾ ਯਾਰ, ਗੋਲੇ ਨੂੰ ਮਾਰ ਗਿਆ। ਬਿੱਲਾ ਸੀ ਬਹੁਤ ਵੱਡਾ। ਐ ਵਧੀਆ ਯਾਰ, ਆਪਦਾ ਟਾਈਮ ਸਿਰ ਆ ਗਿਆ। ਆਪਾਂ ਖੁੱਡਿਆਂ ਨੂੰ ਗੇਟ ਲਾਉਣੇ ਆ, ਜਿੰਦੇ ਲਾਉਣੇ ਆ।
ਪਤਾ ਨਹੀਂ ਯਾਰ ਕਬੂਤਰ ਹੈਗੇ ਤੇ ਹੈ ਨਹੀਂ ਇਹ 'ਚ। ਲਾਲ ਜਿਹਾ ਦਾਗ ਚੱਲਿਆ, ਦੋ ਉਹ ਖੜੇ ਆ। ਦਾਣੇ ਆਹ ਹੋ ਗਏ ਨਾ, ਡਿੱਗ ਪਏ, ਤਾਂ ਡਰ ਗਿਆ, ਚਾਰਦੇ ਆ ਦਾਣੇ ਪਾਉਣੇ ਆ ਵਿੱਚ। ਤੇ ਦੇਖਦੇ ਆ ਇਹਦੇ ਵਿੱਚ ਬਿੱਲੇ ਨੇ ਕੋਈ ਮਾਰਿਆ ਤਾਂ ਨਹੀਂ ਹੈਗਾ ਯਾਰ ਗੋਲਾ ਵਗੈਰਾ। ਸਾਲਾ ਇੱਕ ਦੀ ਨਾ ਠੀਕ ਹੈ ਯਾਰ। ਮੈਂ ਕਿਹਾ ਆਂਡੇ ਵਗੈਰਾ ਹੋਣਗੇ, ਆਂਡੇ ਖਾ ਗਿਆ ਹੋਣਾ ਗੋਲਿਆਂ ਦੇ। ਐ ਬੱਚਾ ਰਹਿ ਗਿਆ, ਹੁਣ ਨਿਗਾਹ ਰੱਖਣੀ ਪਿਆ ਕਰੂ ਯਾਰ, ਆਪ ਨੂੰ ਕੋਠੇ ਰਹਿਣਾ ਪਿਆ ਕਰੂ। ਇਹਦੇ ਪਰੋਂ ਨਹੀਂ ਭੱਜ ਗਿਆ। ਤੇ ਬੱਚੇ ਗਏ ਉਡਾ ਬਈ, ਤੇ ਜਾਂ ਅੱਜ ਜਾਲ ਟੰਗਦੇ ਆ, ਛਤਰੀ ਲਾਉਣੇ ਆ, ਠੀਕ ਆ ਬਈ। ਤੇ ਇਹਨੂੰ ਸਾਂਭਦੇ, ਦਾਣੇ ਨੂੰ ਪਾਉਣੇ ਇਹਦੇ ਵਿੱਚ ਬਈ। ਛਤਰੀ ਲਾਉਣੇ ਆਪਾਂ ਹੁਣ, ਠੀਕ ਹੈ। ਛਤਰੀ ਲਾ ਕੇ ਜਾਲ ਟੰਗਦੇ ਆ। ਦਾਣਾ ਪਾਤਾ, ਮਾੜਾ ਮੋਟਾ ਪਿਆ, ਕੋਈ ਨਾ, ਇਹਦੀ ਆਪਾਂ ਸਾਫ ਸਫਾਈ ਕਰ ਦਾਂਗੇ, ਠੀਕ ਹੈ ਜੀ। ਤੇ ਆਪਣੇ ਚਾਰੇ ਬੱਚੇ ਉੱਡੇ ਫਿਰਦੇ ਆ, ਬਾਅਦ 'ਚੋਂ ਦਿਖਾ ਦਾਂਗੇ ਆਪਣੇ ਦੂਜੇ ਕੈਮਰੇ ਰਾਹੀਂ। ਹੁਣ ਆਪਾਂ ਜਦੋਂ ਉਹ ਬਿਠਾਉਣੇ ਆ ਨਾ, ਉਹ ਦਿਖਾ ਦਿੰਦੇ ਤੁਹਾਨੂੰ ਜਿਹੜੇ ਬਿਠਾਉਣੇ ਆ ਉਰੇ ਦੋ ਕਬੂਤਰ ਅੱਜ। ਨਾ ਕੰਨੀ ਕਰ ਚੈੱਕ ਕਰਾ ਦਿੰਦੇ ਕਿਵੇਂ ਨੇ, ਠੀਕ ਹੈ ਬਈ। ਦਿਖਾਉਣੇ ਇੱਕ ਮਿੰਟ। ਨਾ ਬਈ ਆਪਾਂ ਆਹ ਲਾ ਦਈਏ, ਫੇਰ ਦਿਖਾਉਣਾ ਤੁਹਾਨੂੰ। ਛਤਰੀ ਆਪਾਂ ਹੀ ਰੱਖਤੀ ਉਰੇ, ਠੀਕ ਹੈ। ਤੇ ਆਹ ਕਰਦੇ ਆ ਸੈੱਟ ਜਾਲ। ਗੋਲਾ ਦੇ ਕਾਲ ਕਰਤਾ ਤਾਂ ਬਈ ਰੱਬ ਜਿਹੇ ਲੱਗੇ ਪਏ ਆ। ਉਹ ਖੜੇ ਆ ਬਈ, ਜਿਹਦੇ ਵੀ ਤੁਹਾਨੂੰ ਦੀਂਹਦੇ ਹੋਣਗੇ, ਆਹ ਫਿਰਦੇ ਬਈ। ਤੇ ਲਾਲ ਬੱਚਾ ਵੀ, ਲਾਲ ਬੱਚਾ ਆਪਣਾ ਆਹ ਫਿਰਦਾ ਬਈ। ਤੇ ਕਾਲ ਅੱਖਾਂ ਬੱਚਾ ਉੱਚਾ ਫਿਰਦਾ ਬਈ, ਉਹ ਵੀ ਨਾਲ ਹੀ ਫਿਰਦਾ ਹੋਊ ਜਾਂ ਆਸੇ ਪਾਸੇ ਢਲ ਗਿਆ ਹੋਣਾ ਉਹਦਾ ਉੱਡਣ ਸਾਰੀ। ਆਹ ਤਿੰਨੇ ਤਾਂ ਘਰੇ ਸਹੀ ਉੱਡੇ ਫਿਰਦੇ ਆ ਬਈ। ਹੁਣ ਆਪਾਂ ਜਾਲ ਲਾਉਣੇ ਆ ਬਈ, ਫੇਰ ਦਿਖਾਉਣੇ ਤੁਹਾਨੂੰ ਕਬੂਤਰ ਕਿਹੜੇ ਕਿਹੜੇ ਪਾਉਣੇ ਆ ਅੱਜ, ਉਹਨਾਂ ਨੂੰ ਗੁੜ ਦੇ ਕੇ ਬਿਠਾਉਣੇ ਆ। ਲਓ ਬਈ, ਅੱਜ ਆਪਾਂ ਦੋ ਕਬੂਤਰ ਕੱਢ ਲਏ, ਠੀਕ ਹੈ। ਦੋਨਾਂ ਨੂੰ ਗੁੜ ਦੇਤਾ, ਠੀਕ ਹੈ। ਇੱਕ ਚਿੱਟੀਆਂ ਦਾ, ਇੱਕ ਖੱਟੀਆਂ ਦਾ ਬਈ, ਠੀਕ ਹੈ। ਚੈੱਕ ਕਰ ਸਕਦੇ ਹੋ ਦੋਨੇ ਕਬੂਤਰ ਆਪਣੇ। ਦੋਨਾਂ ਨੂੰ ਐ ਲਾ ਲਓ ਜਮਾਂ ਸਿਰਫ ਇੰਨਾ ਇੰਨਾ ਗੁੜ ਦਿੱਤਾ ਤੇ ਇੰਨਾ ਇੰਨਾ ਮੋਟਾ ਬਈ, ਬਸ ਜਮਾਂ ਬਰੀਕ ਵਧੀਆ। ਜਿਵੇਂ ਐ ਲਾ ਲਓ ਜਿਵੇਂ ਛੋਲਾ ਹੁੰਦਾ ਨਾ, ਕਾਲਾ ਛੋਲੂਆ ਜਾਂ ਹਰਾ ਛੋਲੂਆ, ਬਸ ਉਹਦੇ ਨਹੀਂ ਦਿੱਤਾ। ਠੀਕ ਹੈ, ਆਪਾਂ ਹੁਣ 5 ਦਿਨ ਇਹਨਾਂ ਨੂੰ ਧੁੱਪਾਂ ਲਵਾਵਾਂਗੇ। ਜਿਵੇਂ ਹੁਣ 8 ਵਜੇ ਹੋਣਗੇ, ਇਹਨਾਂ ਨੂੰ 1 ਵਜੇ ਤੱਕ ਰੱਖਾਂਗੇ ਆਪਾਂ 5 ਘੰਟੇ ਐਂ ਭੁੱਖੇ ਤਿਹਾਏ, ਠੀਕ ਹੈ। ਮਤਲਬ 1 ਵਜੇ ਇਹਨਾਂ ਨੂੰ ਅੱਜ ਖੁੱਡੇ 'ਚ ਕਰਾਂਗੇ, ਵਧੀਆ ਧੁੱਪ ਲਵਾਵਾਂਗੇ 5 ਦਿਨ ਆਈਂ, ਠੀਕ ਹੈ। ਕਬੂਤਰ ਫਿਰ ਨਾ ਧੁੱਪ ਚੱਲਣ ਲੱਗ ਜਾਣਗੇ, ਠੀਕ ਹੈ, ਸਹਿਣ ਲੱਗ ਜਾਣਗੇ ਕਬੂਤਰ। ਫਿਰ ਇਹਨਾਂ ਦਾ ਆਪਾਂ ਛੇਵੇਂ ਦਿਨ ਕਬੂਤਰ ਉਹਦੇ ਕੱਢ ਲਾਂਗੇ। ਅੱਜ 3 ਤਰੀਕ ਹੋਈ ਹੈ, 5 ਤੇ 3 ਹੋ ਜਾਣਗੇ 8, ਤੇ 9 ਤਰੀਕ ਨੂੰ ਕਬੂਤਰ ਦੋਨੇ ਕੱਢਣ ਲੱਗ ਜਾਣੇ। ਦੋਨਾਂ 'ਚ ਜਿਹੜਾ ਵਧੀਆ ਚੱਲ ਪਿਆ ਉਹ ਦੇਖ ਲਾਂਗੇ ਆਪਾਂ, ਘਰਾਣੇ ਛੱਡ ਲਾਂਗੇ ਆਪਾਂ ਆਪਦੇ ਪੈਸੇ ਦੇ, ਆਪਾਂ ਆਪ ਹੀ ਛੱਡਾਂਗੇ, ਠੀਕ ਹੈ ਬਈ। ਦੇਖ ਲਓ ਬਈ, ਠੀਕ ਹੈ, ਆਹ ਦੋ ਕਬੂਤਰ ਨੇ। ਹੁਣ ਆਪਾਂ ਜਿਹੜੇ ਬੱਚੇ ਆ, ਬੱਚਿਆਂ ਨੂੰ ਕਰਦੇ ਆ ਛਤਰੀ ਤੇ ਅੱਜ, ਤੇ ਨਾਲ ਉਹਨਾਂ ਨੂੰ ਦਿੰਦੇ ਆ ਪਾਣੀ, ਠੀਕ ਹੈ। ਪਾਣੀ ਕੀਪ ਰਾਹੀਂ ਦੇ ਕੇ ਤੇ ਬਿਠਾਉਣੇ ਜਾਲ ਤੇ ਛਤਰੀ ਤੇ। ਉਹ ਆਪਦਾ ਉੱਡੇ ਫਿਰਦੇ ਆ ਤਿੰਨੇ ਚਾਰੇ ਵਧੀਆ। ਤੇ ਅੱਜ ਦੇਖਦੇ ਆ ਕਿੰਨੇ ਵਜੇ ਤੱਕ। ਹਾਂਜੀ ਬਾਈ, ਟਾਈਮ ਹੋ ਗਿਆ 8:17 ਗਾ ਯਾਰ, ਤੇ ਮਤਲਬ 8:15, 8:17 ਦੇ ਬਾੜੇ ਆ। ਇਹਨਾਂ ਨੂੰ ਆਪਾਂ 1 ਵਜੇ ਤੱਕ ਰੱਖਾਂਗੇ, ਠੀਕ ਹੈ, ਦੋਨਾਂ ਨੂੰ। ਤੇ ਹੁਣ ਬੱਚੇ ਕੱਢਦੇ ਆ, ਬੱਚੇ ਬਿਠਾਉਣੇ ਉਹ ਤੇ। ਤੇ ਐਂ ਲਾ ਲਓ 8:10 ਕੁ ਤੇ ਉਹ ਨਿਕਲੇ ਆ, ਦੂਜੇ ਆਪਾਂ ਬੱਚੇ ਛੱਡ ਤੇ 8 ਵਜੇ, 8 ਵਜੇ ਮੰਨ ਕੇ ਚੱਲੋ, ਉਹਨਾਂ ਨੂੰ ਦੇਖਦੇ ਅੱਜ ਕਿੰਨਾ ਟਾਈਮ ਕਰਦੇ ਆ। ਕਿ 9, ਅੱਜ ਕੱਲ੍ਹ 8:30, 35, 7:35 ਉਡਾਏ ਸੀ, 9 ਕੁ ਵਜੇ ਆਏ ਸੀ। ਅੱਜ ਦੇਖਦੇ 8 ਵਜੇ ਕੱਢੇ ਆ, 10 ਕੁ ਵਜੇ ਆਉਂਦੇ ਤੇ ਨਹੀਂ, ਠੀਕ ਹੈ। ਹੌਲੀ ਹੌਲੀ ਬੱਚੇ ਵਧਣਗੇ ਯਾਰ, ਅੱਜ ਚੌਥੀ ਉਡਾਈ ਹੈ, ਕਿਵੇਂ ਉੱਡਦੇ ਆ ਪਤਾ ਲੱਗੂ ਅੱਜ, ਠੀਕ ਹੈ। 10 ਜਾਂ 10 ਵਜੇ ਤੋਂ 10 ਵਜੇ ਆ ਕੇ ਕੱਢਾਂਗੇ, ਠੀਕ ਹੈ ਬਾਈ। ਬੱਚਿਆਂ ਨੂੰ ਓਨਾ ਟਾਈਮ ਬੈਠਣ ਦਿਓ ਅੰਦਰ, ਤੇ ਆਪਣੇ ਆ ਬੈਠੀ ਆ ਉਰੇ ਦੋਨੇ, ਠੀਕ ਹੈ ਬਾਈ। ਇਹਨੂੰ ਆਪਾਂ ਲਾ ਕੇ ਚੱਲਦੇ ਹਾਂ ਜਿੰਦਾ ਉਹਦਾ, ਨਹਾਉਣੇ ਧੋਣੇ ਆ, ਰੋਟੀ ਵਗੈਰਾ ਖਾ ਕੇ ਨਾ ਫੇਰ ਆਉਣੇ ਆ। 10 ਵਜੇ ਕੱਢਾਂਗੇ ਯਾਰ ਆਹ ਬੱਚੇ ਧੁੱਪ 'ਚ ਬਿਠਾਉਣ ਲਈ, ਤੇ ਦੂਜੇ ਆਪਣੇ ਉੱਡੇ ਫਿਰਦੇ ਆ, ਉਹਨਾਂ ਨੂੰ ਫਿਰਨ ਦਿਓ ਬਾਈ। ਉਹ ਦੇਖਦੇ ਆ ਅੱਜ ਕੀ ਕਰਦੇ ਆ, ਕਿੰਨਾ ਟਾਈਮ ਕਰਦੇ ਆ, ਠੀਕ ਹੈ ਬਾਈ। ਹਾਂ ਬਾਈ, ਕਾਲ ਅੱਖ ਆਪਣਾ ਉੱਡਿਆ ਫਿਰਦਾ, ਉਹ ਕਾਲੀ ਕੱਛ ਗੁਲਾਬੀ ਝਾਲਰ ਵਾਲਾ ਉਹ ਜਾਂਦਾ। ਤੇ ਗੋਲਾ ਤੇ ਲਾਲ ਬੱਚਾ ਆਪਣਾ ਆ ਜਾਂਦੇ ਆ, ਠੀਕ ਹੈ। ਗੋਲਾ ਤੇ ਲਾਲ ਆ ਸੀ, ਤੇ ਕਾਲ ਕਾਂਤਾ ਉੱਚਾ ਉੱਡਿਆ ਫਿਰਦਾ ਹੋਊ ਬਈ, ਉਹ ਉਹਦਾ ਕਾਲ ਅੱਖਾਂ ਦਾ, ਜੇ ਤੁਹਾਨੂੰ ਇਹਦੀ ਦੀਂਹਦਾ ਹੋਇਆ, ਖੜ੍ਹ ਜਾ, ਤੁਹਾਨੂੰ ਦਿਖਾ ਦਿੰਦੇ ਆ। ਆਹ ਫਿਰਦਾ ਆ ਸੀ ਬਈ, ਇਹ ਉਹ ਕਾਲ ਅੱਖ ਹੈ। ਇਹ ਬਲਰ ਹੋ ਗਿਆ ਯਾਰ ਕੈਮਰਾ। ਉਹ ਦੇਖ ਲਓ, ਕਾਲੀ ਕੱਛ ਗੁਲਾਬੀ ਝਾਲਰ ਵਾਲਾ ਉੱਡੇ ਫਿਰਦੇ ਵੀ। ਇਹ ਐਂ ਉੜਦੇ ਆ ਬਈ, ਮਾੜਾ ਲੰਮਾ ਉੜਦਾ ਤੇ ਉੜਦਾ ਘਰੀ ਆ ਬਸ, ਠੀਕ ਹੈ। ਗੋਲਾ ਤੇ ਆ ਫਿਰਦੇ ਉਹ ਲਾਲ, ਠੀਕ ਹੈ, ਦੋਨੇ। ਤੇ ਜਿਹੜਾ ਚਿੱਟੀਆਂ ਦਾ ਵਿੱਚ ਆਪਣਾ ਕਾਲ ਕਾਂਤਾ, ਉਹ ਲੰਮਾ ਅੱਜ, ਉਹ ਲੰਮੇ ਤੇ ਅੱਜ ਲੰਮੇ ਰੂਟ ਤੇ ਆ, ਠੀਕ ਹੈ ਬਈ। ਆਹ ਦੋਨੇ ਅੱਜ ਆਪਾਂ ਇਹਨਾਂ ਨੂੰ ਦੇ ਤਾ, ਠੀਕ ਹੈ। ਕੂਬ ਦੇਖ ਸਕਦੇ, ਚੈੱਕ ਕਰ ਸਕਦੇ ਹੋ, ਕੰਨੇ ਵਗੈਰਾ ਵਧੀਆ ਆਈਆਂ ਪਈਆਂ। ਆਹ ਇੱਕ ਠੰਡਾ ਗਾ ਬਈ, ਜਿਹੜਾ ਚਿੱਟੀਆਂ ਵਾਲਾ, ਇਹਦਾ ਬਈ ਠੰਡੇ ਕਬੂਤਰਾਂ ਦਾ, ਇਹਦਾ ਪਿਓ ਥੋੜ੍ਹਾ ਗਰਮ ਆ, ਮਾਂ ਠੰਡੀ ਆ। ਮਤੀ ਤੁਸੀਂ ਆਖੋ ਉਹ ਕਿਵੇਂ ਕਹਿ ਸਕਦਾ? ਕਹਿੰਦਾ ਕਬੂਤਰ ਯਾਰ ਆਪਾਂ ਦੋ ਬਾਜ਼ੀਆਂ ਛੱਡਿਆ, ਦੋਨੇ ਵਾਰੀ ਹਿੱਲਿਆ ਇਹਦਾ ਪਿਓ। ਤੇ ਇਹਦੀ ਮਾਂ ਹੈਗੀ ਆ ਗੁਰਦੇਵ ਵਾਲਿਆਂ ਚੋਂ ਬਈ। ਗੁਰਦੇਵ ਵਾਲੇ ਤੇ ਕਾਲ ਅੱਖੇ ਲਾ ਕੇ ਆਪਾਂ ਕਢਾਇਆ ਹੋਇਆ, ਦੇਖਦੇ ਕੀ ਗੱਲ ਬਣਦੀ ਇਹਦੀ, ਜੇ ਇਹ ਛੱਡਾਂਗੇ ਜਾਂ ਪਿਛਲਾ ਛੱਡਾਂਗੇ ਬਈ, ਠੀਕ ਹੈ।
ਪਿਛਲਾ ਧੰਨੇ ਵਾਲਿਆਂ ਤੇ ਤੇ ਗਾਲੜ ਕਬੂਤਰਾਂ ਦਾ ਬਈ, ਜਿਹੜੇ 1000 ਵਾਲੇ ਆ ਸਾਡੇ ਕੋਲ ਗਾਲੜ ਆ ਨਾ, ਇੱਕ ਕਬੂਤਰ ਹੀ ਆ ਚਿੱਟੀਆਂ ਦਾ, ਛੋਟੀ ਨੌ ਦਾ, ਇਹ ਬਹੁਤ ਤਿੱਖੀ ਨੌ ਦਾ ਕੱਢਿਆ ਅੱਗੇ ਬੱਚਾ। ਬਸ ਇੱਕ ਇਹ ਹੈ। ਇਹਨਾਂ ਨੂੰ ਦੇਖਾਂ ਹੁਣ ਕੀ ਗੱਲ ਬਣਦੀ ਹੈ ਇਹਨਾਂ ਦੇ, ਦੋਨਾਂ ਨੂੰ ਕੱਢਾਂਗੇ ਆਪਾਂ 10 ਤਰੀਕ ਨੂੰ ਸਹੀ। ਅੱਜ 3 ਹੋ ਗਏ, 7 ਦਿਨ ਸਹੀ ਧੁੱਪਾਂ ਲਵਾਵਾਂਗੇ, 5 ਦਿਨ, 5 ਜਾਂ 7 ਦਿਨ, 5 ਦਿਨ ਹੀ ਧੁੱਪਾਂ ਲਵਾਵਾਂਗੇ, ਛੇਵੇਂ ਦਿਨ ਇਹਨੂੰ ਗੇੜੇ ਤੇ ਪਾ ਦੇਣਾ ਬਈ, ਰੰਗ ਵਗੈਰਾ ਲਾ ਕੇ ਇਹਨਾਂ ਦਾ, ਫੇਰ ਦੇਖਾਂ ਕੀ ਗੱਲ ਬਣਦੀ ਆ। ਠੀਕ ਆ ਬਈ, ਤੇ ਹੁਣ ਆਪਾਂ ਚੱਲਦੇ ਆ ਥੱਲੇ ਬਈ, ਠੀਕ ਆ, ਨਹਾਉਣੇ ਧੋਣੇ ਆ ਤੇ ਫਿਰ ਇਹ ਕਰਾਂਗੇ, ਕੱਢਾਂਗੇ ਯਾਰ, ਠੀਕ ਹੈ। ਦੋਨਾਂ ਤੋਂ ਨਹਾ ਧੋ ਕੇ ਆਉਣਾ ਬਈ ਫੇਰ, ਤੇ ਬੱਚੇ ਕੱਢਾਂਗੇ ਫਿਰ ਛਤਰੀ ਤੇ, ਠੀਕ ਆ ਬਈ। ਓਨਾ ਟਾਈਮ ਆਪਣੇ ਉਹ ਚਾਰ ਬੱਚੇ ਉੱਡਦੇ ਆ, ਠੀਕ ਹੈ। ਦੇਖਦੇ ਆ ਕੀ ਬਣਦਾ, ਕੀ ਟਾਈਮ ਕਰਦੇ ਅੱਜ ਬਈ, ਠੀਕ ਆ। ਚੱਲਦੇ ਆ ਥੱਲੇ ਹੁਣ। ਹਾਂਜੀ ਬਈ, ਆਪਾਂ ਆਏ ਸੀ ਹੁਣ ਖੁੱਡਾ ਖੋਲ੍ਹਣ, ਠੀਕ ਹੈ, ਨਿਚਲਾ। ਉੱਤੇ ਤਾਂ ਆਪਾਂ ਕਰੇ ਸੀ, ਦੋ ਕਬੂਤਰ ਵੀ ਵਾੜੇ, ਠੀਕ ਹੈ, ਜਾਲ 'ਚ, ਤੇ ਬੱਚੇ ਵੀ ਉਡਾਏ ਚਾਰੇ। ਤੇ ਹੁਣ ਆਪਾਂ ਸੱਤ ਰੋਟੀਆਂ ਪਈਆਂ ਸੀ, ਰਾਤ ਮਾਤਾ ਨੇ ਵੱਧ ਪਕਾ ਲਈਆਂ ਤੇ ਉਹ ਬਚ ਗਈਆਂ। ਉਹ 'ਚ ਹੁਣ ਬਈ ਚਾਰ ਰੋਟੀਆਂ ਆਹ ਸੀ, ਤਿੰਨ ਰੋਟੀਆਂ ਉਹ 'ਚ ਪਈਆਂ ਚੂਰੀਆਂ। ਤੇ ਇਹ ਆਪਾਂ ਪਹਿਲਾਂ ਵੱਡੇ ਕਬੂਤਰਾਂ ਨੂੰ ਪਾਉਣੇ ਆ, ਠੀਕ ਆ ਬਈ। ਅੰਦਰ ਹੀ ਪਾ ਦਾਂਗੇ, ਬਾਹਰ ਨਹੀਂ ਕੱਢਦੇ, ਕਦੋਂ ਬੱਚੇ ਉੱਡੇ ਫਿਰਦੇ ਯਾਰ, ਫਿਰ ਖਰਾਬ ਹੁੰਦੇ ਕਬੂਤਰ, ਹੋਰ ਕੋਈ ਗੱਲ ਨਹੀਂ। ਹੁਣ ਜਿੰਨਾ ਟਾਈਮ ਉੱਡਦੇ ਓਨਾ ਟਾਈਮ। ਲੈ ਬਈ, ਆਪਾਂ ਇਹਨਾਂ ਨੂੰ ਸਾਫ਼ ਜਿਹੀ ਥਾਂ ਤੇ ਪਾ ਦਿੰਨੇ ਆ, ਤੇ 1 ਮਿੰਟ ਬਈ, ਪਾ ਕੇ ਨਾ ਫੇਰ ਦਿਖਾਉਣੇ ਜੀ, ਠੀਕ ਹੈ। ਲੋ ਬਈ, ਇੱਧਰ ਪਾ ਤੀ ਤੇ ਇੱਧਰ ਪਾ ਤੀ ਇੱਕ ਸਾਈਡ ਦੀ, ਠੀਕ ਆ। ਆਹ ਇੱਕ ਸਾਈਡ ਉੱਧਰ ਪਾ ਦਿੰਨੇ ਆ, ਠੀਕ ਹੈ। ਕਬੂਤਰ ਆਪਦਾ ਆਪੇ ਲੱਗ ਗਏ ਅੰਦਰ ਖਾਣ। ਤੇ ਆਹ ਕਰਦੇ ਆ ਖੁੱਡਾ ਬੰਦ, ਠੀਕ ਹੈ। ਅੱਜ ਯਾਰ ਹੂਟਰ ਸਿਸਟਮ ਕਰਨਾ ਭੁੱਲ ਗਏ, ਬੰਦ ਵੱਜਣ ਲੱਗ ਗਿਆ ਸੀ ਹੁਣ। ਤੇ ਹੁਣ ਇਹਨਾਂ ਨੂੰ ਵੀ ਖੋਲ੍ਹਦੇ ਆ। ਤੇ ਜਿਵੇਂ ਆਹ ਸਾਫ਼ ਜਿਹੀ ਥਾਂ ਪਈ ਇੱਧਰ ਆ, ਮਾੜੀ ਜਿਹੀ ਇੱਥੇ ਪਾ ਦਿੰਦੇ ਆ। ਆ ਜਾਓ, ਆ ਜਾਓ, ਆ ਜਾਓ। ਆ ਆ ਆ। ਇੱਕ ਥਾਂ ਤੇ ਢੇਰੀ ਜਿਹੀ ਲਾ ਤੀ, ਆਹ ਆਪੇ ਖਾ ਜਾਣਗੇ, ਠੀਕ ਹੈ। ਆਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ। ਆ ਆ ਆ। ਸਾਰੇ ਆਉਣਗੇ ਬਈ, ਸਾਰੇ ਖਾਣਗੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਆ ਆ। ਆ ਜਾਓ, ਆ ਜਾਓ। ਦੇਖ ਲਓ ਬਈ, ਸਾਰੇ ਲੱਗ ਗਏ ਇੱਕ ਸਾਈਡ ਤੇ। ਤੇ ਆਹ ਕਰਦੇ ਆਪਾਂ ਖੁੱਡਾ ਬੰਦ। ਹੁਣ ਆਪਾਂ ਲੈ ਕੇ ਆਉਣੇ ਆ ਆਪਣੀ ਆਹ ਨਿਬੜ ਗਿਆ, ਆਹ ਦੋ ਖੁੱਡੇ ਰਹਿ ਗਏ। ਤੇ ਯਾਰ ਉਹ ਇੱਕ ਕਬੂਤਰ ਵੀ ਦੇਖ ਲਈ, ਕਾਲ ਅੱਖਾਂ ਜਿਹਾ, ਉਹ ਥੋੜ੍ਹਾ ਜਿਹਾ ਜ਼ਿਆਦਾ ਡੈੱਡ ਹੈ। ਡੈੱਡ ਤਾਂ ਕਾਹਦਾ, ਬਸ ਉਹ ਪੱਕਿਆ ਪਕਾਇਆ ਜਿਹਾ।
ਪੱਕਿਆ ਪਕਾਇਆ ਆਖੋਗੇ ਬਿਮਾਰੀ ਨਾਲ। ਆਹ ਰੋਟੀ ਆ ਪਈ ਆ, ਤਿੰਨ ਰੋਟੀਆਂ। ਲੈ ਬਈ ਇੱਧਰ ਵੀ ਲਾਤਾ ਗੇਟ ਤੇ ਲੈ ਬਈ ਆਹ ਖੋਲ੍ਹਦੇ ਗੇਟ ਹੁਣ। ਪਾਉਣੇ ਆ ਇਹਨਾਂ ਨੂੰ। ਆਇਓ ਓਏ, ਆ ਆ ਆ। ਜਿਵੇਂ ਆਹ ਪਈ ਆ ਬਈ, ਉਰੇ ਪਾ ਦਿੰਦੇ ਆ। ਆ ਆ ਆ ਆ, ਆਓ ਆਓ ਆਓ। ਲੈ ਬਈ ਆ ਇੰਨੀ ਕੁ ਉੱਧਰ ਪਾ ਦਿੰਦੇ ਆ, ਇਹ ਖਾ ਲੈਣਗੇ। ਤੇ ਆਹ ਵੀ ਖੁੱਲੇ ਨੂੰ ਲਾ ਦਈਏ ਜਿੰਦਾ, ਕੁੰਡੀਆਂ ਲਾ ਲਈਏ ਇਹਦੀਆਂ ਵੀ। ਤੇ ਹੁਣ ਆਪਣਾ ਰਹਿ ਗਿਆ ਆ ਬਈ, ਜਿਹਦੇ ਕਬੂਤਰ ਥੋੜ੍ਹੇ ਆਪਣੇ ਦੂਜੇ ਆ। ਆਹ ਦੇਖੋ, ਆਹ ਇਹਨਾਂ ਨੂੰ ਦੂਰੀ ਵਾਰ ਮਾੜਾ ਮੋਟਾ ਉਹ ਹੋਏ ਪਿਆ, ਉਹ ਪੱਕ ਗਿਆ, ਇਹਨਾਂ ਨੂੰ ਉਰੀ ਪਾ ਦੇ। ਆਓ ਆਓ ਆਓ। ਲੈ ਬਈ ਰੋਟੀ ਇਹਨਾਂ ਨੂੰ ਵੀ ਪਾਤੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਆਪਦਾ ਨਹਾਉਣੇ ਧੋਣੇ ਆ ਤੇ ਉਹ ਕਰਦੇ ਆ, ਫਿਰ ਆਪਾਂ ਉੱਤੇ ਚੱਲਾਂਗੇ ਬਈ, ਤੇ ਤੁਹਾਨੂੰ ਉੱਡਦੇ ਹੋਏ ਕਬੂਤਰ ਦਿਖਾਵਾਂਗੇ ਬਾਅਦ ਚ ਆਪਣੇ। ਠੀਕ ਹੈ, ਹੁਣ ਚੱਲਦੇ ਆਪਾਂ ਅੰਦਰ। ਤੇ ਇਹ ਆ ਦੂਜੇ ਫੋਨ ਤੇ ਬਣਾਈ ਜਾਂਦੇ ਆਪਾਂ ਵੀਡੀਓ, ਠੀਕ ਹੈ। ਇਹਦਾ ਆਪਾਂ ਨੂੰ ਕੁਆਲਿਟੀ ਦਾ ਪਤਾ ਨਹੀਂ ਇੰਨਾ, ਕਾਹਦਾ HD ਨਹੀਂ ਹੈਗਾ ਇਹ। ਤੇ ਦੂਜਾ ਆਪਣਾ ਆਈਫੋਨ ਉਹ ਹੋਈ ਜਾਂਦਾ ਯਾਰ, ਵੀਡੀਓ ਜੀ ਮਿਕਸਿੰਗ ਹੋ ਜਾ, ਤੇ ਆਪਾਂ ਬਾਅਦ ਚ ਦਿਖਾਵਾਂਗੇ, ਠੀਕ ਹੈ ਬਈ। ਦੂਜੇ ਆਈਫੋਨ ਤੇ ਬਣਾਵਾਂਗੇ ਜਿਹੜੀਆਂ ਵੀਡੀਓ, ਉਹ ਵੀ ਵਿੱਚ ਐਡ ਕਰ ਦਾਂਗੇ ਬਈ। ਚੱਲ ਬਈ ਚੱਲਦੇ ਹਾਂ ਅੰਦਰ। ਹਾਂਜੀ ਬਈ, ਆਪਾਂ ਨਹਾ ਧੋ ਕੇ ਆ ਗਏ ਸੀ। ਹੁਣ ਮੇਰੀ ਆ ਸਲਾਹ ਬਣੀ, ਦੋ ਕਬੂਤਰ ਤਾਂ ਆਪਾਂ ਕੱਢ ਹੀ ਲਿੱਤੇ, ਕਿ ਇੱਕ ਹੋਰ ਕੱਢ ਲਈਏ ਯਾਰ। ਤੇ ਤਿੰਨ ਕਬੂਤਰਾਂ ਦਾ ਪਤਾ ਜੇ ਲੱਗ ਜੂ ਨਾ, ਤਿੰਨਾਂ 'ਚੋਂ ਕੋਈ ਇੱਕ ਛੱਡ ਲਾਂਗੇ ਆਪਾਂ ਉੱਥੇ ਘਰਾਂ ਦੇ ਜੇ ਛੱਡਿਆ, ਠੀਕ ਹੈ। ਤਾਂ ਹੀ ਆਪਾਂ ਹੁਣ ਥੱਲੋਂ ਨਾ ਇੱਕ ਕਬੂਤਰ ਲੈ ਕੇ ਚੱਲਦੇ ਹਾਂ, ਪੱਠਾ ਹੀ ਹੈ ਉਹ ਵੀ, ਪੂਰਾ ਹੁਣ ਸਾਲ ਦਾ ਹੋ ਜੂ, ਜੇ 9 ਕੁ ਮਹੀਨਿਆਂ ਦਾ ਹੈ। ਤੁਹਾਨੂੰ ਪੱਠਾ ਦਿਖਾ ਦਿੰਦਾ। ਇਹ ਆਂਡੇ ਲਹਾਈ ਬੈਠਾ, ਕੋਈ ਨਾ, ਮਾਤੀ ਕਰਾ ਦਾ ਵੀ ਟੁੱਟੀ ਜਦੋਂ ਹੁਣ ਕੱਲਾ ਰਿਹਾ। ਇਹ ਸਾਰਾ ਆਇਆ ਪਿਆ ਬਈ, ਵਧੀਆ ਏ। ਇਹਨੂੰ ਚੱਲਦੇ ਆ ਉੱਤੇ ਫਿਰ। ਤੇ ਮਤਲਬ ਬਦਾਮ ਵਗੈਰਾ ਭਿਉਂ ਤੇ ਆਪਾਂ, ਕਿ ਇਹਨਾਂ ਹੁਣ ਬਦਾਮ ਤਾਂ ਸ਼ਾਮ ਨੂੰ ਪਾਵਾਂਗੇ। ਕਬੂਤਰ ਦਾ ਸ਼ੌਂਕ ਕਰ ਸਕਦੇ ਆ ਬੱਚੇ ਦਾ, ਠੀਕ ਆ ਬਈ। ਕੰਨੀਆਂ ਸਰ ਨੇ, ਇਹਨੂੰ ਲੈ ਕੇ ਚੱਲਦੇ ਆ ਬਈ ਉੱਤੇ, ਠੀਕ ਆ ਬਈ। ਤੇ ਉੱਤੇ ਉਹ ਜਾਲ 'ਚ ਛੱਡ ਕੇ ਦਿਖਾਉਣੇ ਫਿਰ ਤੁਹਾਨੂੰ ਇਹ ਕਿਵੇਂ ਦੇ ਜਾਨਵਰ, ਕਿਵੇਂ ਦਾ ਨਾ ਇਹਦਾ ਮਾਂ ਪਿਓ ਦੱਸਦਾ ਕੀ ਗੱਲਬਾਤ ਆਪਾਂ ਤੁਹਾਨੂੰ। ਬਸ ਤਿੰਨ ਬੱਚੇ ਕੱਢਾਂਗੇ ਆਪਾਂ 9 ਤਰੀਕ ਤੋਂ ਮਗਰੋਂ ਪੱਠੇ ਆਪਣੇ। ਲੈ ਬਈ ਆ ਵੀ ਕੱਢਤਾ, ਇਹਨੂੰ ਵੀ ਗੁੜ ਦੇਤਾ, ਠੀਕ ਹੈ। ਕਰ ਸਕਦਾ ਸ਼ੌਂਕ ਪੱਠੇ ਦਾ, ਤਿੰਨੇ ਪੱਠੇ ਆ ਬਈ। ਬਸ ਐਂ ਕਬੂਤਰੀਆਂ ਵਰਗਾ ਲੱਗਦਾ ਹੈ, ਕਬੂਤਰ ਆ ਉਹ ਵੀ। ਤਿੰਨੇ ਕਬੂਤਰ ਆ ਬਈ ਇਹ, ਠੀਕ ਹੈ। ਤਿੰਨਾਂ ਚੋਂ ਦੇਖਾਂਗੇ ਕਿਹੜਾ ਛੱਡਾਂਗੇ ਆਪਾਂ, ਕੀ ਬਣਦਾ। ਪਹਿਲਾਂ ਉਡਾਰੀਆਂ ਵਗੈਰਾ ਦੇਖਾਂ ਨਾ ਜਦੋਂ ਉੱਡਣ ਲੱਗੇ। ਆ ਦੋ ਤਾਂ ਬਈ ਸਹੀ ਝਾੜੇ ਆ, ਜਿਹੜਾ ਹੁਣ ਨਵਾਂ ਲੈ ਕੇ ਆਇਆ ਇਹਦਾ ਇੱਕ ਪੱਲਾ ਨਹੀਂ ਹੈਗਾ, ਮਤਲਬ ਉਹ ਸਰ ਤਾਂ ਹੈਗਾ, ਪਰ ਉਹ ਐ ਨਹੀਂ ਪਤਾ ਕੰਨੀਆਂ ਵਗੈਰਾ ਝਾੜ ਜੇ ਉਦੋਂ ਮੌਕੇ ਤੇ। ਤਾਂ ਆਪਾਂ ਦੇਖਾਂਗੇ, ਉਡਾਵਾਂਗੇ ਇਹਨੂੰ, ਜੇ ਇਹਨਾਂ ਦੇ ਨਾਲ ਹੀ ਉਡਾਇਆ ਕਰਾਂਗੇ, ਇਕੱਠੇ ਉਡਾਇਆ ਕਰਾਂਗੇ। ਤਿੰਨੇ ਅਲੱਗ-ਅਲੱਗ ਨਸਲਾਂ ਦੇ ਆ। ਉਹ ਕਾਲ ਖਟੀ ਦਾ ਆਪਣੇ ਆਪਦੀ ਘਰ ਦੀ ਨਸਲ ਚੋਂ ਹੈ। ਆਹ ਤੁਹਾਨੂੰ ਪਹਿਲਾਂ ਦੋਨਾਂ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ। ਤਿੰਨੇ ਦੇਖਾਂਗੇ ਕੀ ਗੱਲਬਾਤ ਬਣਦੀ ਆ, ਠੀਕ ਹੈ ਵੀਰੇ। ਤੇ ਆਪਾਂ ਟਾਈਮ ਦੇਖ ਲੈਂਦੇ ਕਿੰਨਾ ਹੋ ਗਿਆ।
ਬਈ 9 ਵੱਜਣ ਵਾਲੇ ਆ ਆਪਣੇ, ਅੱਜ ਚਾਰੇ ਬੱਚੇ ਫਿਰਦੇ ਆ, 8-10 ਦੇ ਛੱਡੇ ਹੋਏ ਆ। ਦੇਖਦੇ ਆ 10 ਵਜਾਉਂਦੇ ਆ ਤੇ ਕਿਵੇਂ ਕਰਦੇ ਆ, ਕਿੰਨਾ ਟਾਈਮ ਕਰਦੇ ਆ। ਨਾ ਆਹ ਛੱਤੇ, ਨਾ ਇਹ ਤੇ, ਨਾ ਇਹ ਤੇ, ਕੋਈ ਨਹੀਂ ਹੈਗਾ ਬਈ ਤਿੰਨਾਂ ਤੇ, ਠੀਕ ਹੈ, ਉੱਡੇ ਫਿਰਦੇ ਆ। ਜੇ ਦੀਂਹਦੇ ਤਾਂ ਬਸ ਤੁਹਾਨੂੰ 1 ਮਿੰਟ ਦਿਖਾਉਣੇ ਆ, ਨਿਗਾਹ ਜਿਹੀ ਮਾਰ ਲਈਏ। ਐ ਨਹੀਂ ਪਤਾ ਉੱਚੇ ਖੜ੍ਹੇ ਹੋਣ, ਐ ਨਹੀਂ ਪਤਾ ਇੱਕ ਸਾਈਡ ਤੋਂ ਆ ਆਉਂਦੇ ਆ। ਆਹ ਫਿਰਦੇ ਬਈ ਦੋ ਤਾਂ, ਠੀਕ ਹੈ। ਇਹ 'ਚ ਇੱਕ ਲਾਲ ਬੱਚਾ ਤੇ ਇੱਕ ਆਪਣਾ ਕਾਲ ਕੰਤਾ ਬੱਚਾ ਹੈ, ਠੀਕ ਹੈ, ਤੇ ਆਪਣਾ ਨੀਲਾ ਬੱਚਾ ਆਪਣਾ ਇਹ ਆ ਆਉਂਦਾ ਬਈ, ਠੀਕ ਹੈ। ਨੀਲਾ ਬੱਚਾ ਆਪਣਾ ਆ ਆਉਂਦਾ, ਠੀਕ ਹੈ। ਤੇ ਚਿੱਟਾ ਬੱਚਾ ਆਪਣਾ ਜਿਹਦੀ ਕਾਲੀ ਗੁਲਾਬੀ ਉਹ ਆ ਨਾ, ਇੱਕ ਪੱਲਾ ਕਾਲਾ ਤੇ ਗੁਲਾਬੀ ਲਾਲ ਜਿਹਾ, ਉਹ ਵੀ ਉਹੀ ਨਹੀਂ ਬਸ ਇਕੱਲਾ ਹੈਗਾ ਘਰੇ, ਉਹ ਸਾਈਡ ਤੇ ਉੱਡਿਆ ਫਿਰਦਾ ਹੋਣਾ। ਗੋਲਾ ਤਾਂ ਆਪਣਾ ਆ ਜਾਂਦਾ, ਠੀਕ ਹੈ। ਤੇ ਦੂਜੇ ਦੋਨੇ ਆਪਣੇ ਆਹ ਹੁਣ ਤੁਹਾਨੂੰ ਦਿਖਾਏ ਸੀ, ਉਹ ਵੀ ਗੇੜਾ ਲਾਲ ਬੱਚਾ ਆਹ ਸੀ ਆਪਣਾ ਬਈ, ਤੇ ਆਹ ਸੀ ਕਾਲ ਕੰਤਾ, ਲਾਲ ਤੇ ਕਾਲ ਕੰਤਾ ਦੋਨੇ ਆ ਸੀ ਬਈ, ਠੀਕ ਹੈ। ਚਿੱਟਾ ਬੱਚਾ ਨਹੀਂ ਹੈਗਾ ਘਰੇ, ਉਹ ਵੀ ਫਿਰਦਾ ਹੋਊਗਾ। ਗੋਲਾ ਆ ਜਾਂਦਾ ਬਈ, ਠੱਪੇ ਮਾਰਦਾ ਫਿਰਦਾ, ਇਕੱਲਾ ਹੀ ਉੱਡਿਆ ਫਿਰਦਾ। ਚੱਲ ਬਈ ਦੇਖਦੇ ਹਾਂ ਕੀ ਟਾਈਮ ਕਰਦੇ ਅੱਜ, ਠੀਕ ਹੈ। ਤੇ ਉਹ ਆਪਦਾ ਗੁੜਕੀ ਜਾਂਦੇ, ਉਹਨਾਂ ਨੂੰ ਗੁੜ ਗਾਰਾ ਲਾ ਕੇ ਬਿਠਾਤਾ। ਬਾਅਦ ਚੋਂ ਦੇਖਾਂ ਬਈ ਹੁਣ ਇਹਨਾਂ ਨੂੰ 1 ਵਜੇ ਤੱਕ ਕੁਛ ਨਹੀਂ ਕਰਦੇ, ਛੇੜਦੇ ਇਹਨਾਂ ਨੂੰ। ਜੀ ਬਈ 9:40 ਹੋ ਗਏ, 8-10 ਦੇ ਛੱਡੇ ਸੀ। ਗੋਲਾ ਤਾਂ ਆਪਣਾ ਆ ਜਾਂਦਾ, ਠੀਕ ਹੈ। ਕਾਲ ਕੰਤਾ ਆਉਂਦਾ ਉਹਦੇ ਨਾਲ ਹੀ, ਠੀਕ ਹੈ। ਤੇ ਲਾਲ ਬੱਚਾ ਆਪਣਾ ਆ ਫਿਰਦਾ, ਆਪਣੇ ਆ ਫਿਰਦੇ ਤਿੰਨੇ ਬਈ, ਠੀਕ ਹੈ। ਅੱਜ ਵਧੀਆ ਉੱਡ ਰਹੇ ਨੇ, ਠੀਕ ਹੈ। ਵਧੀਆ 2 ਘੰਟੇ ਵਾਂਗੂ ਕਰ ਦੇਣਗੇ ਲੱਗਦਾ ਅੱਜ ਤਾਂ। ਕੋਈ ਨਾ, ਅਜੇ ਬੱਚੇ ਆ ਬਈ, ਚੌਥੀ ਉਡਾਈ ਆ ਹਲੇ, 2 ਘੰਟੇ ਵੀ ਬਹੁਤ ਆ ਯਾਰ, ਚੌਥੀ ਉਡਾਈ ਹਲੇ ਸਟਾਰਟਿੰਗ ਦਾ ਬੱਚਾ ਨਾ, ਇਹਨਾਂ ਦਾ ਬਹੁਤ ਆ ਇਹ ਚੀਜ਼। ਕਿਵੇਂ ਬੱਚੇ ਜਦੋਂ ਇੰਨਾ ਇੰਨਾ ਕਰਨ ਨਾ, ਬਹੁਤ ਵਧੀਆ ਗੱਲ ਹੈ, ਠੀਕ ਹੈ। ਹੁਣ ਦੇਖਦੇ ਹਾਂ, ਇੱਕ ਆਪਣਾ ਬੱਚਾ ਕਾਲ ਅੱਖਾਂ, ਉਹ ਆਪਾਂ ਨੂੰ ਹਜੇ ਤੱਕ ਨਾ ਦੇਖਿਆ ਨਾ ਕੁਛ ਹੋਰ। ਐ ਨਹੀਂ ਪਤਾ ਉੱਚਾ ਖੜ੍ਹਾ ਹੋਏ ਯਾਰ, ਐ ਨਹੀਂ ਪਤਾ ਕਿਸੇ ਦੇ ਕਬੂਤਰਾਂ 'ਚ ਉੱਡੀ ਜਾਂਦਾ ਹੋਵੇ, ਉਹਦਾ ਡੇਲੀ ਦਾ ਕੰਮ ਹੀ ਹੈ। ਹੁਣ ਉਹਦੀ ਆਪਾਂ ਕੱਲ੍ਹ ਨੂੰ ਬੰਨ੍ਹਿਆ ਕਰਾਂਗੇ ਬਸ, ਉਹਨੂੰ ਬੰਨ੍ਹ ਕੇ ਫਿਰ ਉਡਾਇਆ ਕਰਾਂਗੇ। ਇੱਕ ਆਹ ਸੀ ਬਈ, ਤਿੰਨੇ ਹੋ ਜਾਂਦੇ ਆ, ਕਾਲਾ, ਚਿੱਟਾ ਤੇ ਲਾਲ। ਉਹ ਥੱਲੇ ਬਈ ਛਤਰੀ ਕੋਲ ਜਾਂਦਾ। ਤਿੰਨੇ ਵਧੀਆ ਉੱਡੇ ਫਿਰਦੇ ਆ ਬਈ। ਤੇ ਦੇਖਦੇ ਆ 10 ਤੋਂ ਉੱਤੇ ਉੱਤੇ ਕਰ ਦੇਣ, 10 ਵੱਜ ਕੇ 10 ਮਿੰਟ ਤੱਕ ਕਰ ਦੇਣ, 2 ਘੰਟੇ ਹੋ ਜਾਣਗੇ ਵਧੀਆ। ਜੇ ਵੱਧ ਕਰ ਦੇਣ ਟਾਈਮ ਤਾਂ ਹੋਰ ਵੀ ਵਧੀਆ ਗੱਲ ਹੈ। ਬਸ ਇੰਨੇ ਇੰਨੇ ਉੱਡੇ ਫਿਰਦੇ ਆ ਬਈ। ਪਹਿਲਾਂ ਵਧੀਆ ਲੱਗੇ ਬਈ, ਹੁਣ ਬਸ ਇੰਨੇ ਇੰਨੇ ਹੀ ਫਿਰਦੇ ਆ ਰੱਬ 'ਚ, ਹਲਕੇ ਹਲਕੇ ਜਮਾਂ ਸਾਹਮਣੇ ਅੱਖਾਂ ਦੇ। ਬਹੁਤ ਇੰਨਾ ਟਾਈਮ ਇੰਨਾ ਉੱਡਣਾ ਵੀ।
ਅੱਜ ਦਾ ਵੀ ਸਹੀ ਘਰੇ ਉੱਡੀ ਜਾਂਦਾ ਬਈ, ਕਾਲਕਾਂ ਤਾਂ ਨਹੀਂ, ਇਹ ਵੀ ਬਹੁਤ ਲੰਮਾ ਜਾਂਦਾ ਗਾ। ਚਾ ਬਈ, ਜਦੋਂ ਹੁਣ ਇਹ ਬੈਠਣ ਲੱਗੇ ਉਦੋਂ ਦਿਖਾਵਾਂਗੇ ਤੁਹਾਨੂੰ, ਠੀਕ ਹੈ, ਕਿ ਕਿੰਨੇ ਕੁ ਟਾਈਮ ਦੇ ਬੈਠੇ ਅੱਜ। ਹਾਂਜੀ ਬਈ, ਆ ਅੱਜ ਨਾ ਤਿੰਨਾਂ ਨੂੰ ਆਪਾਂ ਗੁੜ ਲਾਇਆ ਸੀ, ਇਹਨਾਂ ਨੂੰ ਹੁਣ ਪਾਣੀ ਪਿਆ ਤਾ, ਠੀਕ ਹੈ। 10-15 ਮਿੰਟਾਂ ਤੱਕ ਇਹਨਾਂ ਨੂੰ ਖਵਾਉਣੇ ਆ ਬਦਾਮ, ਫੇਰ ਛੱਡਦੇ ਆ ਖੁੱਡੇ 'ਚ। ਟਾਈਮ ਇਹਦਾ 2 ਵੱਜਣ ਵਾਲੇ ਆ। ਅੱਜ ਇਹਦਾ ਭਾਈ ਉੱਡਿਆ ਫਿਰਦਾ ਬਈ, ਠੀਕ ਆ। ਅੱਜ ਬਸ ਬੈਠੇ ਬੈਠੇ ਉੱਡ ਗਿਆ, ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਆਹ ਆਪਾਂ ਚਾਰੇ ਕਬੂਤਰ ਬਾਹਰ ਕੱਢੇ ਹੋਏ ਆ ਬਸ ਐ ਛਤਰੀ ਤੇ, ਕਿ ਕਈ ਵਾਰ ਜਾਨਵਰ ਫਿਰਦਾ ਹੁੰਦਾ ਨਾ, ਆ ਜਾਂਦਾ। ਬੱਚਾ ਮੈਂ ਪਹਿਲਾਂ ਦੇਖਿਆ ਬਈ, ਬਹੁਤ ਉੱਚਾ ਲੱਗਿਆ ਖੜਾ ਸੀ। ਤੇ ਆਹ ਬੱਚਾ ਆਪਣਾ ਨਵਾਂ ਇੱਕ ਲੱਗ ਗਿਆ ਆਪਣੇ, ਠੀਕ ਹੈ। ਘਰੇ ਇੰਨਾ ਇੰਨਾ ਉੱਡੀ ਜਾਂਦਾ ਹਾਲੇ, ਬਸ ਐ ਛਤਰੀ ਤੇ ਆਉਣ ਲੱਗ ਗਿਆ। ਮਾੜਾ ਮੋਟਾ ਕੋਠੇ ਤੇ ਪੈਰ ਲਾ ਜਾਂਦਾ, ਕੋਈ ਚੱਕਰ ਨਹੀਂ, ਹੌਲੀ ਹੌਲੀ ਸੈੱਟ ਹੋ ਜੂ ਆਪਦਾ ਆਪੀ, ਠੀਕ ਹੈ। ਇਸ ਟਾਈਮ ਆਪਣੇ ਤਿੰਨ ਛੇ ਆ ਬਾਹਰ, ਛੇ ਨੇ ਬਾਹਰ ਤੇ ਸੱਤਵਾਂ ਆਪਣਾ ਬੱਚਾ ਬਾਹਰ ਇੱਕ, ਠੀਕ ਹੈ। ਇਹਦਾ ਭਾਈ ਵੀ ਜਿਹੜਾ ਬਈ ਆ ਮੂਹਰੇ ਬੈਠਾ ਚਿੱਟਾ, ਠੀਕ ਹੈ, ਵਿਚਾਲੇ ਬੈਠਾ ਇਹਦਾ ਭਾਈ। ਤੇ ਆਪਾਂ ਹੁਣ ਬਦਾਮ ਕੱਟ ਲਈ ਉਹਨਾਂ ਵਾਸਤੇ, ਤਿੰਨਾਂ ਵਾਸਤੇ, ਠੀਕ ਹੈ। ਬਦਾਮ ਲੈਤੇ ਛਿੱਲ ਆਪਾਂ, ਠੀਕ ਹੈ। ਉਹ ਅੱਜ ਯਾਰ ਰਾਤ ਕੱਲ੍ਹ ਭਿਉਣੇ ਭੁੱਲ ਗਏ, ਇਹ ਸਵੇਰੇ ਭਿਉਂਤੇ ਸੀ, ਹੁਣ ਤੱਕ ਚੱਲ ਠੀਕ ਹੈ। ਕੱਲ੍ਹ ਵਾਲੇ ਆਪਾਂ ਹੁਣ ਭਿਉਂ ਦਾਂਗੇ। ਬਸ ਆਹ ਬਦਾਮ ਪਾ ਦਿੰਦੇ ਹਾਂ। ਤਿੰਨ ਕਬੂਤਰ ਨੇ ਤੇ ਯਾਰ ਨਾਲੇ ਇੱਕ ਕਬੂਤਰ ਨੂੰ ਚਾਰ ਚਾਰ ਬਦਾਮ ਪਾ ਦਾਂਗੇ। ਹਜੇ 5 ਦਿਨ ਐਂ ਰੱਖਾਂਗੇ, ਫਿਰ ਛੇਵੇਂ ਦਿਨ ਜਦੋਂ ਗੇੜਿਆਂ ਦੇ ਕੱਢੇ, ਫਿਰ ਇੱਕ ਬਦਾਮ ਵਧਾ ਦਾਂਗੇ। ਵੀ ਵੱਧ ਤੋਂ ਵੱਧ ਆਪਾਂ 10 ਜਾਂ 12 ਬਦਾਮ ਕਰਾਂਗੇ ਇਹਨਾਂ ਦੇ, ਤੇ ਨਾਲ ਰੱਖਾਂਗੇ ਕਣਕ ਫਿਰ, ਠੀਕ ਆ ਬਈ। ਇਹਨਾਂ ਨੂੰ ਆਪਾਂ ਕੱਟ ਦਈਏ ਯਾਰ, ਇਹਨਾਂ ਨੂੰ ਪਾ ਦੇ ਦਈਏ, ਕਬੂਤਰਾਂ ਨੂੰ ਪਾ ਦਈਏ ਯਾਰ। ਓਕੇ ਬਈ। ਬਾਈ ਕਬੂਤਰ ਰੱਖਤੇ ਬਦਾਮ, ਪਾਣੀ ਨਾ ਪੀ ਲਿਆ ਪਹਿਲਾਂ, ਪਾਣੀ ਆਪਾਂ ਚੱਕ ਦਿੰਦੇ ਹਾਂ। ਹੁਣ ਆਪਾਂ ਰੱਖਤਾ ਸੀ, ਬਦਾਮ ਰੱਖੇ ਪਏ ਆ, ਖਾ ਲੈਣਗੇ, ਥੋੜ੍ਹਾ ਪਾਣੀ ਪਾ ਦਿੰਦੇ ਹਾਂ, ਠੀਕ ਹੈ। ਆਓ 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 ਆਓ, ਬਦਾਮ ਰੱਖਤੇ ਬਈ ਇਹਨਾਂ ਨੂੰ। ਤੇ ਆਪਣਾ ਇੱਕ ਬੱਚਾ ਮੁੜਿਆ ਨਹੀਂ, ਜਿਹੜਾ ਨਵਾਂ ਬੱਚਾ ਉੱਡਿਆ ਆ ਥੱਲੇ ਉੱਤਰ ਬੈਠੇ, ਉਹਨਾਂ ਆਪਾਂ ਕਰਦੇ ਹਾਂ ਬੰਦ। 2 ਘੰਟੇ ਨਹੀਂ ਛੇੜਦੇ ਹੁਣ ਆਪਾਂ ਇਹਨਾਂ ਨੂੰ। 4 ਵਜੇ ਦੁਰਗਾ ਛੇਤੀ ਉਠਾਵਾਂਗੇ, ਠੀਕ ਹੈ। ਤੇ ਬੱਚਾ ਵਾਪਸ ਅੱਜ ਪੰਜ ਆਪਣੇ ਵਿੱਚ ਹੈ ਤੇ ਛੇ ਆ ਜੀ, 6, 5, 11, 12 ਬੱਚੇ ਇੱਕ ਆਪਣੇ ਕੋਲ ਆਪਣਾ ਹੈ ਨਹੀਂ, ਇਹਦਾ ਭਾਈ ਬਈ ਆ ਚਿੱਟੇ ਦਾ। ਚਲੋ ਉਹ ਵੀ ਆ ਜਾਊਗਾ ਜੇ ਫਿਰਦਾ ਹੋਇਆ, ਨਹੀਂ ਆਪਾਂ ਇਹਨੂੰ ਫਿਰ ਉੱਤੇ ਛਾਤੀ ਤੇ ਬਿਠਾ ਦਾਂਗੇ, ਠੀਕ ਹੈ ਬਈ। ਹੁਣ ਆਪਾਂ ਚੱਲਦੇ ਹਾਂ ਬਈ ਥੱਲੇ ਉੱਥੇ। ਹਾਂਜੀ ਬਈ, ਹੁਣੀ ਫੋਨ ਥੱਲੇ ਚੱਕ ਕੇ ਲੈ ਕੇ ਆਏ ਆ, ਬੱਚਾ ਆਪਣਾ ਆ ਗਿਆ, ਆ ਬੈਠਾ ਇਹਦੇ ਉੱਤੇ, ਹੁਣੀ ਤਾਰਿਆ। ਤੇ ਲੋ ਬਈ, ਚਾਹ ਕਰਾ ਪੀ ਲਓ ਸਾਰਿਆਂ ਨੇ। ਨਾ ਤੁਹਾਨੂੰ ਬੱਚਾ ਵੀ ਦਿਖਾ ਦਈਏ ਜਿਹੜਾ ਮੁੜ ਕੇ ਆਇਆ, ਆਪਾਂ ਪੀਂਦੇ ਬਾਅਦ ਚੋਂ। ਤੇ ਬੱਚਾ ਆਪਣਾ ਆ ਮੁੜ ਕੇ ਆਇਆ, ਆਹ ਤਾਂ ਭਾਈ ਆ ਬਈ। ਤੇ ਮੁੜ ਕੇ ਉਹ ਆਇਆ ਆਪਣਾ ਜਿਹੜਾ ਆ ਬੁੱਗ ਜਾਗਾ ਲਾਲ ਕੋਲੇ, ਇਹਦੇ ਅੱਜ ਰੰਗ ਲਾਵਾਂਗੇ ਆਪਾਂ, ਤੜਕੇ ਰੰਗ ਲਾਵਾਂਗੇ। ਆ ਦੋਨੇ ਭਾਈ ਆ ਬਈ। ਅੱਜ ਮੁੜਿਆ, ਹੁਣ ਮੁੜਿਆ। ਦੁਪਹਿਰੇ ਇਹ ਭੱਜ ਗਿਆ ਸੀ 11:38 ਕਿਤੇ। ਆਹ ਤਾਂ ਆਪਾਂ ਕੈਮਰੇ ਬੈਕ ਕਰਕੇ ਦੇਖਿਆ ਸੀ ਨਾ, ਆਪਾਂ ਨੂੰ ਪਤਾ ਲੱਗ ਗਿਆ। ਤੇ ਆਪਾਂ ਹੁਣ ਅੰਦਰ ਕਰ ਦਈਏ ਇਹਨਾਂ ਨੂੰ। ਬੱਚੇ ਆਪਦਾ ਵੀ ਦਾਣਾ ਚੁਗਣ ਲੱਗ ਗਏ ਨੇ। ਤੇ ਆਪਾਂ ਨੂੰ ਮੇਨ ਇਹੀ ਬੱਚੇ ਦਾ ਹੀ ਆਪਣਾ ਵਾਪਸ ਆ ਜੇ। ਬੱਚਾ ਆ ਗਿਆ ਆਪਣਾ ਘਰੇ, ਬੱਚਾ ਵੀ ਦਿਖਾ ਦਿੰਦੇ ਆ। ਇਹ ਆ ਵਾਪਸ ਆਇਆ ਬਈ, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ, ਨਿਖਾਰ ਦੇਖੋ ਬਈ ਬੱਚੇ ਦਾ। ਇਹ ਬਈ ਭੁੱਚੋ ਵਾਲੇ ਕਬੂਤਰਾਂ ਦਾ ਆਪਣੇ ਕੋਲ, ਜਿਹੜੇ ਭੁੱਚੋ ਵਾਲਾ ਨਾ, ਆ ਦੇਖ ਸਕਦੇ ਬੱਤਖ ਪੈਰਾ ਹੈਗਾ, ਨੋਜਾ ਗਾ, ਥੋੜ੍ਹੇ ਥੋੜ੍ਹੇ ਡੱਕੇ ਹੈ ਬੱਚੇ ਦੇ। ਇਹ ਮੁੜਿਆ ਬਈ ਵਾਪਸ। ਤੇ ਆਪਣੇ ਬਦਾਮ ਦੇ ਤੇ ਬਈ ਉਹ ਕਾਲੇ ਚੀਨੇ ਨੂੰ, ਠੀਕ ਹੈ, ਚਿੱਟੀਆਂ ਵਾਲੇ ਨੂੰ। ਤੇ ਇੱਕ ਆ ਬੈਠਾ ਆਪਣਾ ਮੋਜਾ, ਇਹਨੂੰ ਵੀ ਦੇ ਤੇ। ਤੇ ਇੱਕ ਕਬੂਤਰ ਆਪਣਾ ਬਈ ਲਾਲ ਸਿਰੇ 'ਚ, ਉਹ ਗੁੜਕੀ ਜਾਂਦਾ ਬਈ, ਉਹਨੂੰ ਵੀ ਦੇ ਤੇ। ਤਿੰਨ ਕਬੂਤਰਾਂ ਦੇ ਤੇ। ਜੇ ਆ ਦੇਖਣ ਨੂੰ ਤਾਂ ਸਹੀ ਲੱਗਦਾ, ਹੁਣ ਜਦੋਂ ਉਡਾਵਾਂਗੇ ਨਾ ਉਦੋਂ ਪਤਾ ਲੱਗੂ ਕਿ ਕਬੂਤਰ ਬਿਮਾਰੀ ਤਾਂ ਨਹੀਂ ਹੈਗਾ ਨਾ। ਮੈਨੂੰ ਡਰ ਜਿਹਾ ਲੱਗੀ ਜਾਂਦਾ, ਸਾਹ ਧੌਣ ਜਿਹੀ ਜਿਵੇਂ ਕਰੀ ਜਾਂਦਾ, ਐ ਨਹੀਂ ਪਤਾ ਪੱਕਿਆ ਹੋਇਆ ਯਾਰ ਇਹਨੂੰ। ਵੈਸੇ ਤਾਂ ਸਹੀ ਹੈ ਜਾਨਵਰ, ਸਾਰੇ ਆਪਣੇ ਕਬੂਤਰ ਸਹੀ ਨੇ। ਹੋਰ ਤਾਂ ਜੇ ਪੱਕਿਆ ਹੋਇਆ ਤਾਂ ਯਾਰ ਥੱਲੇ ਲੈ ਜਾਵਾਂਗੇ, ਠੀਕ ਹੈ। ਇਹਨੂੰ ਦਾਣੇ ਰੱਖ ਤੇ। ਆਹ ਦੇਖੋ ਬੱਚਾ ਕਿਵੇਂ ਕਰਦਾ ਹੈ, ਟਿੜਕਦਾ। ਤੇ ਗਿੱਝ ਗਿਆ ਯਾਰ, ਇੱਕ ਤਰ੍ਹਾਂ ਦਾ ਆ ਗਿਆ। ਅੱਜ ਪਹਿਲੀ ਉਡਾਈ ਹੋ ਗਈ ਆਪਦਾ ਆਪ ਹੀ ਇਹਦੀ, ਆਪ ਹੀ ਉੱਡ ਗਈ ਛਤਰੀ ਤਾਂ ਆਪ ਹੀ ਆ ਗਿਆ ਬਈ ਵਾਪਸ। ਕਬੂਤਰ ਕੱਢ ਲਏ ਸੀ ਆਪਾਂ ਬਾਹਰ ਹੁਣ। ਲੈ ਬਾਈ, ਹੁਣ ਇਹਨਾਂ ਨੂੰ ਕਰਦੇ ਆ ਬੰਦ ਆਪਾਂ। ਹੁਣ ਥੱਲੇ ਦੇਖਾਂਗੇ ਸਾਰਾ ਕੁਛ। ਥੱਲੜ ਦੇ ਕਬੂਤਰ ਅੱਜ ਦੇ ਜਮਾ ਨਹੀਂ ਦੇਖੇ ਸਵੇਰ ਦੇ, ਕੱਲੀ ਰੋਟੀ ਪਾ ਕੇ ਆਈ ਸੀ। ਜਾਂ ਹੁਣ ਸ਼ਾਮ ਨੂੰ ਆਪਾਂ ਆਵਾਂਗੇ ਕਬੂਤਰਾਂ ਕੋਲ, ਇਹਨਾਂ ਕੋਲ। ਲੈ ਬਈ, ਹੁਣ ਆਪਾਂ ਚੱਲਦੇ ਆ, ਮੈਨੂੰ ਵੀ ਕੰਮ ਹੈ ਯਾਰ, ਜਾ ਕੇ ਆਉਣਾ। ਠੀਕ ਹੈ, ਬਦਾਮ ਵਗੈਰਾ ਖਵਾਏ ਸੀ, ਆਹ ਲਾ ਤੇ ਸੁੱਕਣੀਆਂ ਤੇ ਬਾਅਦ ਚੋਂ ਕਰਦੇ ਆ ਬਈ, ਬਾਅਦ ਚੋਂ ਦਿਖਾਉਣੇ ਕਬੂਤਰ। ਤੜਕਾ ਨਾ ਪਾਈ ਬਈ।